ਜੈ ਭੀਮ ਮੰਚ ਤੇ ਅੰਬੇਦਕਰ ਵੈਲਫੇਅਰ ਸੁਸਾਇਟੀ ਦੇ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਸਾਂਝਾ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਬਤੌਰ ਮੁੱਖ ਮਹਿਮਾਨ ਜੋਗਿੰਦਰ ਸਿੰਘ ਟਾਈਗਰ ਅਤੇ ਜਸਵੀਰ ਨਾਹਰ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਨਮਨ ਕੀਤਾ ਗਿਆ ਅਤੇ ਉਹਨਾਂ ਦੇ ਵਿਚਾਰਾਂ ਦਾ ਪ੍ਰਚਾਰ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਜੀ, ਦਮਦਮੀ ਟਕਸਾਲ ਦੇ ਪ੍ਰਮੁੱਖ ਬਰਜਿੰਦਰ ਸਿੰਘ ਪਰਵਾਨਾ ਜੀ, ਮਦਨ ਮਹਿਕ ਜੀ, ਐਡਵੋਕੇਟ ਕ੍ਰਿਸ਼ਨ ਜੀ, ਐਡਵੋਕੇਟ ਪਰਮਿੰਦਰ ਰਾਏ ਪਹੁੰਚੇ ਅਤੇ ਕਲੱਬ ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਖਿੱਚ ਦਾ ਕੇਂਦਰ ਫੁੱਲ ਬੂਟੇ ਤੇ ਪੌਦਿਆਂ ਦਾ ਲੰਗਰ ਵੀ ਲਗਾਇਆ ਗਿਆ ਸੀ। ਜੈ ਭੀਮ ਮੰਚ ਦੇ ਪ੍ਰਧਾਨ ਸੁਖੀ ਦੇ ਵੱਲੋਂ ਇਸ ਮੌਕੇ ਦੱਸਿਆ ਗਿਆ ਕਿ ਉਹਨਾਂ ਦੀ ਮਾਤਾ ਰਣਜੀਤ ਕੌਰ ਦੀ ਪਹਿਲੀ ਬਰਸੀ ਦੇ ਮੌਕੇ ਉਹਨਾਂ ਦੀ ਯਾਦ ਦੇ ਵਿੱਚ ਦੋ ਸੌ ਦੇ ਕਰੀਬ ਪੌਦੇ ਵੀ ਵੰਡੇ ਗਏ ਨੇ।
ਜੋ ਕਿ ਸਟੇਟ ਨੂੰ ਬੜੇ ਅੱਛੇ ਤਰੀਕੇ ਨਾਲ ਚਲਾ ਰਹੇ ਨੇ ਅਤੇ ਅਸੀਂ ਅੱਜ ਜਿਹੜੇ ਉਰੇ ਖੜੇ ਆ, ਇਹਨਾਂ ਦੇ ਬੱਚੇ ਆ, ਜੋ ਕੁਝ ਬੋਲ ਸਕਦੇ ਆ ਸਭ ਇਹਨਾਂ ਦੀ ਦੇਣ ਹੈ, ਕਿਉਂਕਿ ਇਹਨਾਂ ਤੇ ਹੀ ਅੱਛੇ ਕਰਮਾਂ ਕਰਕੇ ਅਸੀਂ ਚੱਲ ਰਹੇ ਆ।
ਭੀਮ ਰਾਓ ਰਾਮ ਜੀ ਅੰਬੇਦਕਰ ਬਾਬਾ ਸਾਹਿਬ ਜੀ, ਉਹਨਾਂ ਦੀ ਅੱਜ ਇੱਕ ਸੌ ਤੇਤੀਵੀਂ ਜਯੰਤੀ ਜਿਹੜੀ ਹੈ ਮਨਾਈ ਜਾ ਰਹੀ। ਅਠਾਰਾਂ ਸੌ ਇਕਾਨਵੇਂ ਵਿੱਚ ਜਨਮ ਹੋਇਆ ਸੀ ਉਹਨਾਂ ਦਾ। ਤੇ ਮੈਂ ਸਾਡੇ ਵੀਰ ਸੁਖਵਿੰਦਰ ਸਿੰਘ ਸੁਖੀ ਤੇ ਹੋਰ ਸਾਰੇ ਜਿੰਨੇ ਵੀ ਉਹਨਾਂ ਦੇ ਨਾਲ ਸਹਿਯੋਗੀ ਨੇ, ਜਿੰਨੇ ਵੀ ਮੈਨੇਜਮੈਂਟ ਹੈ, ਅੱਜ ਉਹਨਾਂ ਨੇ ਰਾਜਪੁਰੇ I T I ਚੌਂਕ, ਬਾਬਾ ਸਾਹਿਬ ਚੌਂਕ ਜਿਹੜਾ ਹੈ, ਉੱਥੇ ਉਹਨਾਂ ਨੇ ਜਨਮ ਦਿਨ ਮਨਾਇਆ ਹੈ।
ਸਾਡੇ ਵੀਰ ਸੁੱਖੀ ਵੀਰ ਜੀ ਜੋ ਕਿ ਇਹ ਪ੍ਰੋਗਰਾਮ ਕਰ ਰਹੇ ਨੇ ਪੂਰੇ ਸਹਿਯੋਗ ਨਾਲ, ਜਿੰਨੇ ਵੀ ਉਰੇ ਬੈਠੇ ਨੇ ਸਾਡੇ ਭਾਈਚਾਰਾ ਅਤੇ ਹੋਰ ਜਿੰਨੇ ਵੀ ਸਾਡੇ ਸੀਵਰਮੈਨ ਤੋਂ ਸੰਜੂ ਵੀਰ ਜੀ, ਬਾਕੀ ਮੈਂ ਮਾਫੀ ਚਾਹੁੰਦਾ ਕਈਆਂ ਕੇ ਮੈਨੂੰ ਨਾਮ ਯਾਦ ਨਹੀਂ ਹੈਗੇ, ਸਾਡੇ ਜਿੰਨੇ ਵੀ ਸਤਪਾਲ ਜੀ, ਜਸਵੀਰ ਜੀ, ਇਹਨਾਂ ਜੀ, ਤਰਸੇਮ ਜੀ, ਸਤਪਾਲ ਜੀ, ਸਾਡੇ ਵਾਟਰ ਸਪਲਾਈ ਤੋਂ ਸਾਰੀ ਮੁਲਾਜ਼ਮ ਬੈਠੇ, ਇਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ।
ਮੈਂ ਸਭ ਨੂੰ ਵਧਾਈ ਦਿੰਦਾ। ਤੇ ਬਾਬਾ ਸਾਹਿਬ ਉਹ ਸਮਾਜ ਦੇ ਇੱਕ ਚਿੰਤਕ ਆਗੂ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮਜ਼ਦੂਰਾਂ ਤੇ ਕਿਸਾਨਾਂ ਦੀ ਲੜਾਈ ਲੜੀ, ਜਿਨ੍ਹਾਂ ਨੇ ਮ, ਭੈਣਾਂ ਦੀ ਲੜਾਈ ਲੜੀ, ਔਰਤਾਂ ਦੀ ਲੜਾਈ ਲੜੀ, ਔਰ ਜਿਹੜੇ ਬੜੇ ਵੱਡੇ ਅਰਥ ਸ਼ਾਸਤਰੀ ਸੀ। ਔਰ ਇਸ ਦੇਸ਼ ਦੇ ਜਦੋਂ ਆਜ਼ਾਦ ਹੋਇਆ, ਪਹਿਲੇ ਕਾਨੂੰਨ ਦੇ ਮੰਤਰੀ ਵੀ ਜਿਹੜੇ ਨੇ ਉਹ ਬਾਬਾ ਸਾਹਿਬ ਰਹੇ ਨੇ।
ਅਤੇ ਅੱਜ ਜਿਹੜੀ ਆਪਾਂ ਬਾਬਾ ਸਾਹਿਬ ਦੀ ਜਯੰਤੀ ਮਨਾ ਰਹੇ ਹਾਂ, ਇਹ ਆਪਾਂ ਬੜੇ ਧੂਮ-ਧਾਮ ਨਾਲ ਮਨਾ ਰਹੇ ਹਾਂ ਅਤੇ ਪੂਰੇ ਦੇਸ਼ ਭਰ ਵਿੱਚ ਮਨਾਈ ਜਾਂਦੀ ਹੈ।
ਸੋ ਉਹਨਾਂ ਦੇ ਬੜੀ ਵੱਡੀ ਦੇਣ ਹੈ ਸਾਡੇ ਸਮਾਜ ਨੂੰ। ਤੇ ਮੈਂ ਅੱਜ ਸ- ਸਾਰੇ ਭਾਈਚਾਰੇ ਨੂੰ, ਸਮਾਜ ਨੂੰ ਮੈਂ ਵਧਾਈ ਦਿੰਦਾ ਤੇ ਮੈਨੂੰ ਬੜੀ ਖੁਸ਼ੀ ਹੋਈ ਆ।
ਮੈਂ ਤਾਂ ਇੰਨਾ ਹੀ ਕਹਾਂਗਾ, ਬਾਬਾ ਸਾਹਿਬ ਤੇਰੀ ਸੋਚ ਤੇ ਆਪਾਂ ਚੱਲੇ ਆ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਅਤੇ ਆਪਾਂ ਬੜੇ ਅਫਸਰ ਬਣੋਗੇ ਅਤੇ ਸਮਾਜ ਵਿੱਚ ਬੜੀਆਂ ਤੋਂ ਬੜੀਆਂ ਕੁਰਸੀਆਂ ਤੇ ਬਿਠਾਈਏ ਆਪਣੇ ਬੱਚਿਆਂ ਨੂੰ ਪੜ੍ਹਾ ਕੇ, ਤਾਂ ਕਿ ਆਪਣੇ ਬੱਚੇ ਤਰੱਕੀ ਕਰ ਸਕਣ।
ਮੈਨੂੰ ਇਹ ਤੋਹਫਾ ਜਿਹੜਾ ਹੈ ਇੱਕ ਅ, ਫੁੱਲਾਂ ਵਾਲਾ ਜਿਹੜਾ ਇਹ ਬੂਟਾ ਮੈਨੂੰ ਦਿੱਤਾ ਹੈ। ਤੇ ਮੈਂ ਵਾਅਦਾ ਕੀਤਾ ਹੈ ਸਾਰਿਆਂ ਨਾਲ ਵੀ ਇਹ ਜਿੰਨੀ ਦੇਰ, ਚਲੋ ਬਾਕੀ ਅ, ਬੰਦੇ ਦੀ ਵੀ ਉ- ਉਮਰ ਹੈ, ਪੌਦਿਆਂ ਦੀ ਵੀ ਉਮਰ ਹੈ, ਪਰ ਮੈਂ ਜਿੰਨੀ ਦੇਰ ਮੇਰੇ ਸਵਾਸ ਨੇ ਮੈਂ ਬੂਟਾ ਨਹੀਂ ਸੁੱਕਣ ਦਿੰਦਾ, ਇਹ ਇਹ ਬੂਟਾ ਨਹੀਂ ਮੈਂ ਸੁੱਕਣ ਦਿੰਦਾ।
ਅਤੇ ਹੁਣ ਸਾਡੇ ਵਿਚਕਾਰ ਜਿੰਨੇ ਵੀ ਹੈਗੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਸਾਡੇ ਬੀਬੀ ਨੇ ਤਾਂ ਕਰਕੇ ਮੈਂ ਆਪਣੇ ਵਿਚਾਰ ਦੋ ਤਾਂ ਰੱਖਣੇ ਆ, ਪਰ ਟਾਈਮ ਬਹੁਤ ਥੋੜਾ ਹੈ, ਕਿਉਂ ਸਾਰਿਆਂ ਨੂੰ ਟਾਈਮ ਦੇਣਾ।
ਮੈਂ ਬਾਕੀ ਅੱਗੇ ਦੀ ਉਮਰ ਹੈ, ਪਰ ਮੈਂ ਇਹਨੂੰ ਸਦਾ ਇਹਨੂੰ ਅ, ਜਦੋਂ ਪਾਣੀ ਪਾਵਾਂ ਕਰਾਂਗਾ ਤੇ ਮੈਨੂੰ ਇਹ ਬਾਬਾ ਸਾਹਿਬ ਦੀ ਯਾਦ ਦਵਾਇਆ ਕਰੇਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦਾ ਪ੍ਰੋਗਰਾਮ ਜਿਹੜਾ ਬਾਬਾ ਸਾਹਿਬ ਦੀ ਇੱਕ ਸੌ ਤੇਤੀਵੇਂ ਜਨਮ ਦਿਵਸ ਨੂੰ ਸਮਰਪਿਤ ਹੈ, ਜਿਹੜਾ ਅਸੀਂ ਅੱਜ ਜਿਹੜਾ ਹੈ ਪੌਦਿਆਂ ਦਾ ਲੰਗਰ ਲਾ ਕੇ ਜਿਹੜਾ ਉਹ ਜਿਹੜਾ ਦਿਹਾੜਾ ਮਨਾ ਰਹੇ ਹਾਂ।
ਨਹੀਂ, ਜਿਵੇਂ ਕਿ ਉਰੇ ਤੁਹਾਡੇ ਕੋਲ ਪੋਲੀਟੀਕਲ ਲੀਡਰ ਵੀ ਨਹੀਂ ਲੱਗ ਰਿਹਾ, ਜਿਵੇਂ ਵੋਟਾਂ ਦਾ ਟਾਈਮ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਸੱਦਿਆ ਤੁਸੀਂ?
ਨਹੀਂ, ਦੇਖੋ, ਪੋਲੀਟੀਕਲ ਲੀਡਰ ਹੈ ਜਿਹੜੇ, ਉਹਨਾਂ ਦਾ ਜਿਹੜਾ ਸਾਨੂੰ ਹੈ ਸਿਰਫ ਉਹ ਰਾਜਨੀਤਿਕ ਤੱਕ ਹੀ ਸੀ ਆ, ਵੋਟਾਂ ਦੇ ਵਿੱਚ ਹੀ ਹੈ। ਮਗਰ ਅੱਜ ਇੱਥੇ ਜਿਹੜੇ ਸਾਡੇ ਸਮਾਜ ਦੇ ਜਿਹੜੇ ਸਤੰਭ ਹੈ, ਜੋਗਿੰਦਰ ਸਿੰਘ ਟਾਈਗਰ ਜੀ ਤੇ ਜਸਵੀਰ ਪ੍ਰਧਾਨ ਜੀ ਨਾਹਰ ਜੀ, ਉਹਨਾਂ ਨੂੰ ਅਸੀਂ ਜਿਹੜਾ ਇੱਥੇ ਮੁੱਖ ਮਹਿਮਾਨ ਬੁਲਾਇਆ ਹੈ, ਕਿਉਂਕਿ ਜਦ ਸਮਾਜ ਤੇ ਭੀੜ ਪੈਂਦੀ ਹੈ, ਉੱਥੇ ਕੋਈ ਰਾਜਨੀਤਿਕ ਬੰਦੇ ਨਹੀਂ ਪਹੁੰਚਦੇ। ਉੱਥੇ ਸਾਡੇ ਵੱਡੇ ਵੀਰ ਜਿਹੜੇ ਕੌਮ ਲਈ ਆਪਣੀ ਗਰਦਨਾਂ ਤਰਾ ਤਰਾਣ ਲਈ ਬੈਠੇ ਆ, ਇਹਨਾਂ ਵਰਗੇ ਯੋਧੇ ਜਿਹੜੇ ਆ ਉਹ ਲੜਾਈਆਂ ਲੜਦੇ ਆ। ਤਾਂ ਕਰਕੇ ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਅਸੀਂ ਇਹੀ ਜਿਹੜੀ ਸੋਚਿਆ ਹੋਇਆ ਸੀਗਾ ਕਿ ਅਸੀਂ ਆਪਣੇ ਕੌਮ ਦੇ ਹੁਣ ਯੋਧਿਆਂ ਨੂੰ ਵੀ ਇੱਥੇ ਚੀਫ ਗੈਸਟ ਬੁਲਾਵਾਂਗੇ।
ਤੇ ਜਿਵੇਂ ਕਿ ਇੱਕ ਦੇਖਿਆ ਗਿਆ ਅਕਸਰ ਕਿ ਜਯੰਤੀਆਂ ਦੇ ਲੰਗਰ ਲੱਗਦੇ ਨੇ, ਜਿਵੇਂ ਕਿ ਤੁਹਾਡੇ ਵੱਲੋਂ ਇਹ ਇੱਕ ਅਲੱਗ ਹੀ ਲੰਗਰ ਲਾਇਆ ਗਿਆ ਜਿਹੜਾ ਪੌਦਿਆਂ ਦਾ, ਇਹ ਸੋਚ ਕਿਵੇਂ ਆਈ?
ਦੇਖੋ, ਜਿਹੜੇ ਮੇਰੇ ਸਤਿਕਾਰਯੋਗ ਮਾਤਾ ਜੀ ਸੀਗੇ, ਉਹਨਾਂ ਨੂੰ ਪੌਦਿਆਂ ਨਾਲ ਬਹੁਤ ਪਿਆਰ ਸੀਗਾ ਤੇ ਉਹਨਾਂ ਦੇ ਜਦ ਮ- ਅ, ਮੌਤ ਹੋਈ ਆ, ਉਸ ਤੇ ਅਸੀਂ ਸੋਚ ਲਿਆ ਸੀ ਪਹਿਲਾਂ ਹੀ ਕਿ ਅਸੀਂ ਉਹਨਾਂ ਦੀ ਬਰਸੀ ਮੌਕੇ ਅਸੀਂ ਪੌਦਿਆਂ ਦਾ ਲੰਗਰ ਲਾਏਂਗੇ ਤੇ ਜਿਹੜਾ ਅੰਬੇਦਕਰ ਜਯੰਤੀ ਦੇ ਮੌਕੇ ਵੱਧ ਸਾਨੂੰ ਕੋਈ ਜਿਹੜੀ ਲਗ- ਅ, ਜ- ਦਿਖਿਆ ਨਹੀਂ ਦਿਨ ਕਿ ਇਸ ਦਿਨ ਅਸੀਂ ਜਿਹੜੇ ਹੈ ਉਹ ਦੋ ਦਿਹਾੜੇ ਇਕੱਠੇ ਹੋ ਜਾਏਂਗੇ ਕਿ ਉਹਨਾਂ ਵੱਲੋਂ ਅਸੀਂ ਜਿਹੜਾ ਹੈ ਇਹ ਪੌਦਿਆਂ ਦਾ ਲੰਗਰ ਹੋ ਜਾਏਗਾ ਤੇ ਪਰਿਆਵਰਨ ਨੂੰ, ਨੇਚਰ ਨੂੰ ਜਿਹੜਾ ਪੇ ਬੈਕ ਹੋ ਜਾਏਗਾ, ਤੇ ਇਸ ਲਈ ਅਸੀਂ ਬਾਬਾ ਸਾਹਿਬ ਜਯੰਤੀ ਦੇ ਮੌਕੇ ਕੀਤਾ।
ਜਿਵੇਂ ਕਿ ਬਾਬਾ ਸਾਹਿਬ ਦੀ ਮੂਰਤੀ ਦੋ ਵਾਰ ਪਹਿਲਾਂ ਖੰਡਿਤ ਹੋਈ ਹੈ, ਉਹਦਾ ਇਨਸਾਫ ਨਹੀਂ ਮਿਲਿਆ ਤੇ ਦੋ ਦਿਨ ਪਹਿਲਾਂ ਤੁਹਾਡੇ ਬੋਰਡ ਵੀ ਪਾੜੇ ਗਏ ਬਾਬਾ ਸਾਹਿਬ ਦੇ, ਇਹਦੇ ਬਾਰੇ ਕੀ ਕਹੋਗੇ?
ਦੇਖੋ ਦਰਸ਼ਨ ਵੀਰ, ਗੱਲ ਇਵੇਂ ਹੈ, ਜਦ ਤੱਕ ਸਮਾਜ ਅਲੱਗ-ਅਲੱਗ ਮੰਚਾਂ ਤੇ ਖਿੰਡਿਆ ਰਹੇਗਾ, ਇਵੇਂ ਹੀ ਹੁੰਦਾ ਚਲੇ ਜਾਏਗਾ। ਪਰ ਗੱਲ ਇਹ ਹੈ ਕਿ ਦੇਖੋ, ਅਸੀਂ ਤਾਂ ਖੁੱਲ੍ਹਾ ਚੈਲੰਜ ਪਰਸੋਂ ਵੀ ਕਰਤਾ ਹੈ ਤੇ ਪਿੱਛੇ ਇੱਕ ਸਾਲ ਪਹਿਲਾਂ ਅਸੀਂ ਖੁੱਲ੍ਹੇ ਚੇਤਾਵਨੀ ਦੇ ਬੋਰਡ ਲਵਾਏ ਸੀਗੇ, ਜਿਹਦਾ ਕਵਰੇਜ ਤੁਸੀਂ ਵੀ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਸਰੇਆਮ ਅੱਜ ਵੀ ਕਹਿੰਦੇ ਹਾਂ ਕਿ ਜਿਹਨੂੰ ਬਾਬਾ ਸਾਹਿਬ ਅੰਬੇਦਕਰ ਆਪਣੇ ਬਾਪ ਨਾਲ ਕੋਈ ਦਿੱਕ- ਦੁੱਖ ਤਕਲੀਫ ਹੈ, ਉਹ ਸਾਨੂੰ ਆ ਕੇ ਮਿਲ ਲਓ। ਇਹ ਰਾਤਾਂ ਨੂੰ ਬੋਰਡਾਂ ਨਾਲ ਜਾਂ ਮੂਰਤੀਆਂ ਨਾਲ ਛੇੜਛਾੜ ਕਰਨ ਨਾਲ ਤੁਹਾਡੀ ਜਿਹੜੀ ਦਲੇਰੀ ਨਹੀਂ ਸਾਬਤ ਹੋਣੀ। ਅਗਰ ਤੁਹਾਨੂੰ ਆਪਣੀ ਦਲੇਰੀ ਜਾਂ ਤਾਕਤ ਦੇਖਣੀ ਹੈ, ਕਿੰਨੀ ਕੁ ਔਕਾਤ ਤੁਹਾਡੀ ਮਾਲਕ ਹੈ, ਤੇ ਤੁਸੀਂ ਦਿਨੇ ਇੱਕ ਵਾਰ ਇੱਕ ਛੋਟਾ ਜਿਹਾ ਫੋਨ ਕਰਕੇ ਸਾਨੂੰ ਐਲਾਨ ਕਰ ਦਿਓ, ਫਿਰ ਅਸੀਂ ਜਾਣੇ, ਸਾਡਾ ਕੰਮ ਜਾਣੇ।
ਕਿਤੇ ਇਹ ਤਾਂ ਨਹੀਂ ਜਿਵੇਂ ਕਿ ਤੁਹਾਡੇ ਪੰਜ ਛੇ ਮੰਚ ਬ- ਅ, ਬਣੇ ਹੋਏ ਨੇ, ਉਹਦੇ ਦੋ ਹੀ ਮੰਚ ਮੈਨੂੰ ਨਜ਼ਰ ਆ ਰਹੇ ਨੇ ਲਗਭਗ, ਅਲੱਗ-ਅਲੱਗ ਕਰਕੇ ਮਾਰ ਪੈ ਰਹੀ ਹੈ।
ਨਹੀਂ, ਪ੍ਰੋ- ਨਹੀਂ ਨਹੀਂ ਦੇਖੋ, ਗੱਲ ਇਹ ਹੈ ਕਿ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਨਾਲ ਲੋਕ ਜੁੜੇ ਹੋਏ ਆ, ਅਲੱਗ-ਅਲੱਗ ਮੰਚ ਬਣਾਏ ਹੋਏ ਆ, ਇਹ ਕੋਈ ਦਿੱਕਤ ਨਹੀਂ। ਹਰ ਇੱਕ ਆਪਣੀ ਅਲੱਗ ਜਿਵੇਂ ਵਿਚਾਰਧਾਰਾ ਦੇ ਮੁਤਾਬਿਕ ਪ੍ਰੋਗਰਾਮ ਕਰਾਉਣਾ ਜਾਂਦਾ। ਅਸੀਂ ਜਦ ਵੀ ਸਮਾਜ ਦੀ ਕੋਈ ਲੜਾਈ ਹੈ, ਅਸੀਂ ਸਾਰੇ ਰਾਜਨੀਤਿਕ ਮ- ਮੰਚ ਹੈ, ਚਾਹੇ ਮੰਚਾਂ 'ਚ ਬੰਦੇ ਸਾਡੇ ਬੈਠੇ ਜਾਂ ਸਮਾਜਿਕ ਮੰਚ ਬਣੇ ਹੋਏ ਅਲੱਗ-ਅਲੱਗ, ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਹਾਂ।
ਤੇ ਜਿਵੇਂ ਤੁਸੀਂ ਕਹਿ ਰਹੇ ਹੋ ਰਾਜ ਰਾਜਨੀਤਿਕ ਨੂੰ ਕਿਸੇ ਨੂੰ ਸੁਨੇਹਾ ਨਹੀਂ ਲਾਇਆ ਹੈਗਾ, ਲੇਕਿਨ ਜਿਹੜੇ ਤੁਹਾਡੇ ਮੰਚ ਹੈ ਉਹ ਤਾਂ ਗੈਰ ਗੈਰ ਰਾਜਨੀਤਿਕ ਹੋਣੇ ਚਾਹੀਦੇ ਆ।
ਉਹ ਅਸੀਂ- ਚਲੋ, ਸਾਡੀ ਦੇਖੋ ਹਰ ਇੱਕ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ। ਸਾਡੀ ਵਿਚਾਰਧਾਰਾ ਇਹ ਹੈ ਕਿ ਅਸੀਂ ਆਪਣੇ ਸਮਾਜ ਦੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਲੜਾਈਆਂ ਲੜਦੇ ਆਏ ਹਾਂ, ਅਸੀਂ ਉਹ ਯੋਧਿਆਂ ਨੂੰ ਸ- ਜਿਹੜਾ ਸਨਮਾਨਿਤ ਕਰੀਏ ਇੱਥੇ। ਤੇ ਉਹ ਦੇਖੋ ਉਹਨਾਂ ਦੀ ਸੋਚ ਹੈ, ਰਾਜਨੀਤਿਕ ਬੰਦਿਆਂ ਨੂੰ ਬੁਲਾਉਣਾ, ਉਹ ਵੀ ਮਾੜੀ ਨਹੀਂ ਹੈ। ਉਹਨਾਂ ਦੀ ਆਪਣੀ ਵਿਚਾਰਧਾਰਾ, ਸਾਡੀ ਆਪਣੀ ਵਿਚਾਰਧਾਰਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।